Hello dear friends, welcome to my channel. ਕੀ ਹਾਲ ਹੈ ਸਭ ਦਾ? ਅੱਜ ਅਸੀਂ ਇੱਕ ਫੇਰ ਨਵਾਂ ਡਿਜ਼ਾਈਨ, ਸੌਖਾ ਡਿਜ਼ਾਈਨ, ਉਹੀ ਜਿਹੜਾ ਟਾਰਗੇਟ ਆਪਾਂ ਲੈ ਕੇ ਚੱਲ ਰਹੇ ਹਾਂ, ਬਹੁਤ ਹੀ ਸੌਖਾ, ਸਿੱਧਾ ਪੁੱਠਾ ਬੁਣਦੇ ਹੀ ਅਸੀਂ ਇਹ ਡਿਜ਼ਾਈਨ ਜਿਹੜਾ ਆ ਉਹ ਪਾ ਲੈਣਾ ਆ। ਦੇਖੋ ਜਰਾ, ਇਹ ਸਲਾਈਆਂ 'ਚ ਕੁੰਡੇ ਪਾਏ ਥੋੜੇ ਲੂਜ਼, ਜਿਸ ਤਰ੍ਹਾਂ ਅਸੀਂ ਰੱਖਦੇ ਹੀ ਆ। ਇਹ ਦੇਖੋ, ਇਦਾਂ ਆ ਗਿਆ। ਬਹੁਤ ਹੀ ਸੌਖਾ, ਬਹੁਤ ਸੌਖਾ। ਤੁਸੀਂ ਜਦੋਂ ਬਣਾਓਗੇ, ਜਿਨ੍ਹਾਂ ਨੂੰ ਥੋੜਾ ਆਂਦਾ ਹੈ ਉਹ ਤਾਂ ਚਾਹੇ ਅੱਖਾਂ ਮੀਟ ਕੇ ਹੀ ਤੁਸੀਂ ਡਿਜ਼ਾਈਨ ਇਹਨੂੰ ਪਾ ਸਕਦੇ ਆ। ਆ ਪਹਿਲਾ ਕੁੰਡਾ ਹੈ ਸਾਡਾ, ਅਸੀਂ ਸਿੱਧਾ ਬੁਣ ਲੈਂਦੇ ਆ ਕਿਉਂਕਿ ਮੈਂ ਸਕਿਪ ਕਰਦੀ ਨਹੀਂ, ਮੈਂ ਬੁਣ ਲੈਂਦੀ ਆ। ਦੂਸਰਾ ਕੁੰਡਾ ਜਿਹੜਾ ਆ ਸਾਡਾ, ਇਹ ਅਸੀਂ ਉਲਟਾ ਬੁਣਨਾ। ਇਹ ਅਸੀਂ ਉਲਟਾ ਬੁਣ ਲਿਆ, ਦੂਸਰਾ ਕੁੰਡਾ ਉਲਟਾ ਬੁਣ ਲਿਆ, ਇਹ ਆ ਗਿਆ ਸਾਡਾ। ਉਸ ਤੋਂ ਬਾਅਦ ਧਾਗਾ ਪਿੱਛੇ ਕਰਕੇ ਇਹ ਦੋ ਕੁੰਡੇ ਜਿਹੜੇ ਆ ਇਹ ਅਸੀਂ ਸਿੱਧੇ ਬੁਣਨੇ, ਲੇਕਿਨ ਥੋੜਾ ਜਿਹਾ ਤਰੀਕਾ ਡਿਫਰੈਂਟ ਆ ਬਸ। ਇਹ ਦੇਖੋ, ਇਹ ਪਿੱਛੋਂ ਬੁਣਨਾ, ਇਹਨੂੰ ਇਦਾਂ ਨਹੀਂ ਲੈਣਾ, ਇਹਨੂੰ ਇਦਾਂ ਲੈਣਾ, ਧਾਗੇ ਨੂੰ ਇਦਾਂ ਲੈਣਾ, ਇਹਨੂੰ ਫੇਰ ਅਸੀਂ ਪਿੱਛੋਂ ਬੁਣਨਾ, ਇਦਾਂ ਲੈਣਾ। ਬਸ ਆਹੀ ਡਿਜ਼ਾਈਨ ਹੈ ਜੀ। ਫੇਰ ਉਲਟਾ ਆ ਗਿਆ, ਇੱਕ ਉਲਟਾ ਆ ਗਿਆ ਇਹਦੇ ਵਿੱਚ, ਫੇਰ ਉਲਟਾ, ਸੌਰੀ ਸਿੱਧਾ ਔਰ ਪਿੱਛੋਂ ਦੀ ਧਾਗਾ ਲੈ ਕੇ ਫੇਰ ਇੱਕ ਉਲਟਾ, ਫੇਰ ਇੱਕ ਪਿੱਛੋਂ ਲੈ ਕੇ, ਇਹ ਦੇਖੋ, ਇਹ ਪਿੱਛੋਂ ਦੀ ਪਿੱਛੋਂ ਧਾਗਾ ਕਰਨਾ, ਇਹ ਫੇਰ ਉਲਟਾ। ਤਿੰਨ ਤਿੰਨ ਦੇ ਮਲਟੀਪਲ 'ਚ ਇਹ ਤੁਸੀਂ ਕੁੰਡੇ ਪਾਣੇ ਆ। ਤਿੰਨ ਤਿੰਨ ਦਾ ਡਿਜ਼ਾਈਨ ਹੈ, ਇੱਕ ਇੱਕ ਸਾਈਡ, ਦੋ ਸਾਈਡਾਂ ਤੇ, ਔਰ ਇੱਕ ਜਿਹੜਾ ਉਹ ਡਿਜ਼ਾਈਨ ਨੂੰ ਸੈੱਟ ਕਰਦਾ। ਉਸ ਤੋਂ ਬਾਅਦ ਇਹ ਆ ਗਏ ਸਾਡੇ ਦੋਨੋਂ, ਆ ਉਲਟਾ ਆ ਗਿਆ। ਆ ਦੇਖੋ ਕਿੱਦਾਂ ਕਿੱਦਾਂ ਕਰਨਾ, ਇਹਦਾ ਪਿੱਛੋਂ ਲੈਣਾ ਅਸੀਂ, ਠੀਕ ਹੈ, ਇਹਨੂੰ ਅਸੀਂ ਇੱਦਾਂ ਕਰਨਾ ਧਾਗੇ ਨੂੰ। ਇਹ ਚੱਲਦਾ ਪਿਆ ਜੀ ਸਾਡਾ ਡਿਜ਼ਾਈਨ, ਇਹ ਦੇਖੋ। ਫੇਰ ਇੱਕ ਉਲਟਾ ਲੈ ਲੈਣਾ, ਫੇਰ ਇਹਨੂੰ ਐ ਪਿੱਛੋਂ ਦੇਖੋ ਇੱਥੋਂ, ਬਸ ਆਹੀ ਇੱਕ ਡਿਜ਼ਾਈਨ ਆ, ਬਸ ਖਤਮ। ਕਿਉਂਕਿ ਸੌਖੇ ਸੌਖਿਆਂ ਦਾ ਟਾਰਗੇਟ ਆ ਆਪਣਾ ਕਿ ਆਪਾਂ ਸੌਖਾ ਸੌਖਾ ਪਹਿਲਾਂ ਸਿੱਖ ਲਈਏ, ਫਿਰ ਅਸੀਂ ਜ਼ਿਆਦਾ ਵੱਡੀਆਂ ਬੁੰਦੀਆਂ ਤੇ ਵੀ ਆ ਸਕਦੇ ਹਾਂ। ਇਹ ਸਾਡਾ ਉਲਟਾ, ਇਹ ਅਸੀਂ ਇਹ ਪਿੱਛੋਂ ਦੀ ਦੇਖੋ, ਇਹ ਬਸ ਆਹੀ ਸਿਲਾਈ ਜਾ ਰਹੀ ਹੈ, ਇਹੀ ਸਿਲਾਈ ਸਾਡੀ ਜਿਹੜੀ ਹੈ ਇਹ ਚੱਲਦੀ ਜਾ ਰਹੀ ਹੈ। ਇਹ ਦੇਖੋ, ਇਹ ਆ ਗਿਆ ਸਾਡੇ, ਔਰ ਇਹ ਸਾਡਾ ਉਲਟਾ ਆ ਗਿਆ। ਲਾਸਟ ਵਾਲਾ ਵੀ ਅਸੀਂ ਉਲਟਾ ਬੁਣ ਲੈਣਾ, ਠੀਕ ਹੈ ਜੀ। ਹੁਣ ਅਸੀਂ ਆ ਗਏ ਆਪਣੀ ਪੁੱਠੀ ਸਿਲਾਈ ਤੇ ਦੂਸਰੀ ਸਿਲਾਈ। ਹਾਂਜੀ, ਦੂਸਰੀ ਸਿਲਾਈ 'ਚ ਥੋੜਾ ਜਿਹਾ ਧਿਆਨ ਦੇਣਾ। ਇਹ ਪਹਿਲਾ ਕੁੰਡਾ ਹੈ ਸਾਡਾ, ਅਸੀਂ ਬੁਣ ਲਿਆ ਸਿੱਧਾ, ਜਾਂ ਤੁਸੀਂ ਸਕਿਪ ਕਰ ਸਕਦੇ ਆ। ਆ ਜਿਹੜਾ ਸਾਡਾ ਉਧਰੋਂ ਉਲਟਾ ਆਇਆ ਸੀ, ਦੂਸਰੇ ਪਾਸੇ ਉਲਟਾ ਆਇਆ ਸੀ, ਇੱਥੇ ਦੇਖੋ ਇਹ ਸਿੱਧਾ ਦਿਸਦਾ। ਹੁਣ ਇੱਥੇ ਇਹਨੂੰ ਕਰਨਾ ਸਿੱਧਾ ਪਿੱਛੋਂ ਦੀ ਇੱਕ ਕੁੰਡੇ ਨੂੰ, ਠੀਕ ਹੈ, ਜਿਹੜਾ ਅਸੀਂ ਉੱਥੇ ਪੁੱਠਾ ਪਾਇਆ ਸੀ ਉਹਨੂੰ ਅਸੀਂ ਇਦਾਂ ਸਿੱਧਾ ਬੁਣ ਲੈਣਾ ਡਿਜ਼ਾਈਨ ਟਾਈਪ। ਫਿਰ ਜਿਹੜੇ ਅਗਲੇ ਦੋ ਕੁੰਡੇ ਆ ਉਹਨਾਂ ਨੂੰ ਅਸੀਂ ਇੱਥੋਂ ਪੁੱਠਾ ਬੁਣ ਲੈਣਾ, ਉਹਨਾਂ ਨੂੰ ਕੁਝ ਨਹੀਂ ਕਰਨਾ, ਉਹਨਾਂ ਨੂੰ ਇੱਕ ਵਾਰੀ ਟਰਨ ਕਰਤਾ, ਦੂਸਰੀ ਵਾਰੀ ਨਹੀਂ ਕਰਨਾ। ਫਿਰ ਇਹ ਕੁੰਡਾ ਸਾਡਾ ਆ ਗਿਆ, ਇਹ ਦੇਖੋ ਇਹ ਸਿੱਧਾ ਕੁੰਡਾ ਆ ਗਿਆ, ਇਹਨੂੰ ਅਸੀਂ ਪਿੱਛੋਂ ਦੀ ਇੱਦਾਂ ਬੁਣ ਲੈਣਾ। ਫਿਰ ਅਸੀਂ ਦੋ ਉਲਟੇ ਲੈ ਲੈਣੇ, ਇੱਦਾਂ ਅਸੀਂ ਦੋ ਉਲਟੇ ਲਵਾਂਗੇ। ਇਹ ਕਿਹੜੇ ਉਲਟੇ? ਉਹੀ ਡਿਜ਼ਾਈਨ ਵਾਲੇ ਆ ਜਿਹੜਾ ਆ ਇਹਦੇ ਤੇ ਡਿਜ਼ਾਈਨ ਪਾ ਦਾਂਗੇ। ਡਿਜ਼ਾਈਨ ਤੋਂ ਡਿਜ਼ਾਈਨ ਕੀ, ਬਸ ਸਿੱਧਾ ਪੁੱਠੇ ਨੂੰ ਥੋੜਾ ਜਿਹਾ ਟਰਨ ਕੀਤਾ। ਇਹ ਪੁੱਠਾ ਆ ਗਿਆ, ਇਹ ਫੇਰ ਆ ਗਿਆ ਜੀ ਸਾਡਾ ਉਹੀ ਵਾਲਾ, ਫੇਰ ਪੁੱਠਾ ਆ ਗਿਆ, ਇਹ ਦੇਖੋ ਇਹ ਪੁੱਠਾ। ਬਸ ਆਹੀ ਦੋ ਸਲਾਈਆਂ ਰਿਪੀਟ ਕਰੀ ਜਾਓ ਤੇ ਇਹ ਬਣਦਾ ਜਾਣਾ। ਇਹ ਦੇਖੋ ਇਹ ਆ ਗਿਆ। ਇਹ ਦੋ ਪੁੱਠੇ ਜਿਹੜੇ ਆਪਾਂ ਪਹਿਲਾਂ ਬੁਣੇ ਆ ਉਹ ਪੁੱਠੇ ਦੇ ਪੁੱਠੇ ਹੀ ਆ, ਉਧਰੋਂ ਸਿੱਧੇ ਬੁਣੇ ਸੀਗੇ, ਇਧਰੋਂ ਪੁੱਠੇ ਬੁਣਨੇ ਆ। ਇਹ ਜਿਹੜਾ ਇਹਨੂੰ ਸਿੱਧਾ ਬੁਣ ਲੈਣਾ। ਇਹ ਦੇਖੋ ਬਹੁਤ ਹੀ ਈਜ਼ੀ, ਫਟਾਫਟ ਬਣੇਗਾ। ਫਟਾਫਟ ਡਿਜ਼ਾਈਨ ਨੂੰ ਤੁਸੀਂ ਰਿਪੀਟ ਕਰਦੇ ਜਾਓ ਔਰ ਇਹਨੂੰ ਬਣਾਉਂਦੇ ਜਾਓ। ਬਹੁਤ ਸੋਹਣਾ ਡਿਜ਼ਾਈਨ, ਸਿੰਪਲ ਦਾ ਸਿੰਪਲ ਆ। ਚਾਹੇ ਤੁਸੀਂ ਇਹਨੂੰ ਬਾਰਡਰ ਤੇ ਪਾ ਲਓ, ਇਹ ਤੁਸੀਂ ਬਾਰਡਰ ਤੇ ਵੀ ਪਾ ਸਕਦੇ ਆ ਇਹਨੂੰ, ਉਹਦਾ ਬਾਰਡਰ ਬਣਾ ਲਓ ਜਾਂ ਪੱਟੀ ਬਣਾ ਲਓ, ਕੁਝ ਵੀ ਬਣਾ ਸਕਦੇ ਆ। ਇਹ ਦੇਖੋ ਜੀ, ਇਹ ਸਾਡਾ ਸੈਟਅਪ ਹੋ ਗਿਆ। ਠੀਕ ਹੈ ਜੀ, ਹੁਣ ਅਸੀਂ ਆ ਗਏ ਆਪਣੀ ਤੀਸਰੀ ਸਿਲਾਈ ਤੇ। ਇਹ ਦੇਖੋ ਹੁਣ ਹੈ ਜੀ ਤੀਜੀ ਸਿਲਾਈ। ਤੀਜੀ ਸਿਲਾਈ ਜਿਹੜੀ ਆ ਉਹ ਵੀ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪੈਣੀ ਹੈ। ਇਹ ਪਹਿਲਾ ਕੁੰਡਾ ਆ, ਦੂਸਰਾ ਕੁੰਡਾ ਜਿਹੜਾ ਆ ਉਹ ਉਲਟਾ ਬੁਣਨਾ ਆ ਸਿੱਧੇ ਪਾਸਿਓਂ, ਔਰ ਅਗਲੇ ਜਿਹੜੇ ਦੋ ਕੁੰਡੇ ਹੈਗੇ ਆ ਇਹਨਾਂ ਨੂੰ ਇਦਾਂ ਪਿੱਛੋਂ ਬੁਣਨਾ। ਜਿਹੜੇ ਹੁਣੇ ਜੁਆਇਨ ਕੀਤੇ ਉਹਨਾਂ ਨੂੰ ਮੈਂ ਦੱਸਦਾ, ਦੇਖੋ ਇਹਨੂੰ ਇਦਾਂ ਨਹੀਂ ਲੈਣਾ ਆ, ਇਹਨੂੰ ਇਦਾਂ ਲੈਣਾ, ਦੂਸਰੇ ਨੂੰ ਵੀ ਇਦਾਂ ਹੀ ਲੈ ਲੈਣਾ। ਇਹ ਦੇਖੋ, ਠੀਕ ਹੈ ਜੀ। ਇਹ ਦੇਖੋ ਇਹ ਅਗਲਾ ਜਿਹੜਾ ਆ ਉਹ ਫਿਰ ਉਲਟਾ ਆ ਜਾਣਾ, ਇਹਨੂੰ ਫੇਰ ਇੱਦਾਂ ਹੀ ਲੈ ਲੈਣਾ ਸੀ। ਬਸ ਆਹੀ ਡਿਜ਼ਾਈਨ ਜਿਹੜਾ ਆ ਚੱਲਦਾ ਜਾਣਾ ਹੈ। ਇਹਨੂੰ ਇਸੇ ਤਰੀਕੇ ਨਾਲ ਬੁਣਦੇ ਬੁਣਦੇ ਅਸੀਂ ਕੰਪਲੀਟ ਕਰ ਲੈਣਾ। ਸਿੱਧਾ ਪੁੱਠਾ ਹੀ ਆ, ਇੱਕਦਮ ਸਿੱਧਾ ਪੁੱਠਾ, ਬਸ ਸਿਰਫ ਉਹਨੂੰ ਧਾਗੇ ਨੂੰ ਥੋੜਾ ਜਿਹਾ ਘੁਮਾਓ ਔਰ ਡਿਜ਼ਾਈਨ ਤਿਆਰ। ਥੋੜਾ ਜਿਹਾ ਉਹਨੂੰ ਪੁੱਠਾ ਆ ਗਿਆ। ਇਹ ਦੇਖੋ ਇਹ ਇੱਧਰ ਆ, ਦੇਖੋ ਪਿੱਛੇ ਆਉਂਦੀ, ਬਸ ਉਹੀ ਅਸੀਂ ਪਿੱਛੇ ਪਿੱਛੇ ਪਾਈ ਜਾ ਰਹੇ ਨਾ। ਦੇਖੋ ਦੇਖੋ ਥੋੜਾ ਜਿਹੀ ਆਰਟ ਕਰਕੇ ਅਸੀਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ, ਲਵਲੀ ਡਿਜ਼ਾਈਨ ਬਣ ਜਾਂਦੇ ਆ, ਹਨਾ, ਜਿਨ੍ਹਾਂ ਨੂੰ ਆਉਂਦਾ, ਜਿਨ੍ਹਾਂ ਨੂੰ ਇੰਟਰਸਟ ਹੈਗਾ ਆ।
ਜਿਨ੍ਹਾਂ ਨੂੰ ਨਹੀਂ ਆਉਂਦਾ ਉਹਨਾਂ ਲਈ ਤਾਂ ਇਹ ਸੌਖੀਆਂ ਬੁਣਤੀਆਂ ਮੈਂ ਲੈ ਕੇ ਆ ਰਹੀ ਹਾਂ, ਬਹੁਤ ਹੀ ਸੌਖੀ, ਸਿੱਧਾ ਪੁੱਠਾ ਸਿੱਧਾ। ਜੋ ਮਫਰਲ ਹੀ ਬਣਾ ਲਓ ਛੋਟਾ ਜਿਹਾ, ਕੋਈ ਬੱਚੇ ਲਈ ਬਣਾ ਲਓ ਛੋਟਾ ਜਿਹਾ ਮਫਰਲ, ਉਹਦੇ ਵਿੱਚ ਇਹ ਪਾ ਲਓ, ਉਹਦੇ 'ਚ ਵੀ ਬਹੁਤ ਸੋਹਣਾ ਲੱਗੂਗਾ। ਇਹ ਦੇਖੋ, ਇਹ ਥੋੜ੍ਹਾ ਥੋੜ੍ਹਾ ਜਿਹਾ ਦਿਸਿਆ, ਜੇ ਜ਼ਿਆਦਾ ਨਹੀਂ ਦਿਸੂਗਾ। ਪੁੱਠੀ ਸਿਲਾਈ ਜਿਹੜੀ ਆ ਉਹ ਫਿਰ ਉਸੇ ਤਰੀਕੇ ਨਾਲ, ਇਹ ਫਿਰ ਮੈਂ ਦੁਬਾਰਾ ਦੱਸ ਦਿੰਦੀ ਹਾਂ। ਇਹ ਦੇਖੋ, ਇਹ ਜਿਹੜਾ ਸਾਡਾ ਕੁੰਡਾ ਸੀਗਾ ਜਿਹੜਾ ਉਧਰੋਂ ਸਾਡਾ ਪੁੱਠਾ ਆ ਰਿਹਾ ਸੀ, ਇਹਨੂੰ ਅਸੀਂ ਇੱਦਾਂ ਪਿੱਛੋਂ ਲੈਣਾ। ਇਹ ਪੁੱਠੀ ਸਿਲਾਈ 'ਚ ਸਿਰਫ ਇੱਕੋ ਹੀ ਲੈਣਾ, ਉਹ ਜਿਹੜੇ ਅਗਲੇ ਦੋ ਆ ਉਹਨਾਂ ਨੂੰ ਅਸੀਂ ਪੁੱਠਾ ਬੁਣ ਲੈਣਾ, ਉਹਨਾਂ ਨੂੰ ਇੱਦਾਂ ਪੁੱਠਾ ਬੁਣ ਲੈਣਾ। ਇਹਨੂੰ ਅਸੀਂ ਐਜ਼ ਏ ਡਿਜ਼ਾਈਨ ਬਣਾ ਦੇਣਾ ਇੱਕ, ਮਤਲਬ ਇਹ ਡਿਜ਼ਾਈਨ ਨੂੰ ਆਲਟਰ ਕਰਨ ਲਈ, ਚੇਂਜ ਕਰਨ ਲਈ ਇਹ ਅਸੀਂ ਕੁੰਡਾ ਜਿਹੜਾ ਆ ਉਹ ਰੱਖਿਆ ਹੋਇਆ। ਇਹ ਆਏਗਾ, ਇਹ ਆਏਗਾ ਜੀ। ਇਹ ਦੋ ਸਾਡੇ ਹੋ ਗਏ। ਇਹ ਜਿਹੜਾ ਸਾਡਾ ਉੱਧਰੋਂ ਆ ਰਿਹਾ ਸੀਗਾ, ਆਹ ਦੇਖੋ, ਉਹਨੂੰ ਅਸੀਂ ਪਿੱਛੋਂ ਦੀ ਬੁਣ ਲੈਣਾ। ਬਸ ਆਹੀ ਇੱਕ ਡਿਜ਼ਾਈਨ ਆ ਜਿਹੜਾ ਪਈ ਜਾਣਾ ਆ, ਸਿੱਧੇ ਪਾਸਿਓਂ ਵੀ ਪੁੱਠੇ ਪਾਸਿਓਂ ਵੀ ਬਹੁਤ ਸੋਹਣਾ ਲੱਗਦਾ ਦੋਨੋਂ ਪਾਸਿਓਂ। ਮੈਂ ਤੁਹਾਨੂੰ ਬਣਾ ਕੇ ਥੋੜ੍ਹਾ ਜਿਹਾ ਦਿਖਾਉਂਦੀ ਹਾਂ ਕਿ ਟੋਟਲ ਕਿੱਦਾਂ ਲੱਗਦਾ ਹੈ। ਇਹ ਦੇਖੋ, ਇਹ ਬਣ ਗਿਆ। ਇਹ ਪੁੱਠੀ ਸਿਲਾਈ ਹੈ ਨਾ, ਇਸ ਕਰਕੇ ਇਹ ਦੇਖੋ ਇਹ ਬਣਦਾ ਜਾ ਰਿਹਾ ਜੀ। ਇਹ ਮੈਂ ਇਹ ਦੇਖੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਾਂ। ਆਹ ਦੇਖੋ, ਇੱਦਾਂ ਡਿਜ਼ਾਈਨ ਇੱਦਾਂ ਬਣਦਾ, ਦੋ ਦੋ ਦਾ, ਦੋ ਦੋ ਦਾ, ਲੇਕਿਨ ਇਹ ਥੋੜ੍ਹਾ ਜਿਹਾ ਹੋਰ ਬਣੂਗਾ ਨਾ, ਫਿਰ ਥੋੜ੍ਹਾ ਕਲੀਅਰ ਆਏਗਾ। ਇਹ ਦੇਖੋ, ਮੈਂ ਬਣਾ ਕੇ ਦਿਖਾਣੀ ਆ ਤੁਹਾਨੂੰ। ਹਾਂਜੀ, ਦੇਖੋ ਫਰੈਂਡਸ, ਇਹ ਬਣ ਕੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਇਹ ਥੋੜ੍ਹਾ ਜਿਹਾ ਇਹਦੇ 'ਚ ਬਰੀਕ ਬਰੀਕ ਆਇਆ, ਅਗਰ ਮੋਟੀ ਉੱਨ ਹੋਏਗੀ ਤਾਂ ਥੋੜ੍ਹਾ ਮੋਟਾ ਮੋਟਾ ਆਏਗਾ। ਇਹ ਦੇਖੋ, ਦੋ ਦੋ ਲਾਈਨਾਂ ਦਾ, ਦੋ ਦੋ ਲਾਈਨਾਂ ਇੱਦਾਂ ਦਿਸਦੀਆਂ ਇਹ। ਇਹ ਦੇਖੋ, ਇੰਨਾ ਕਲੀਅਰ, ਇੰਨਾ ਸਾਫ ਸੁਥਰਾ ਇਹ ਬਣਦਾ, ਸਿੱਧਾ ਪੁੱਠਾ, ਸਿਰਫ ਸਿੱਧਾ ਪੁੱਠਾ। ਆਹ ਦੇਖੋ, ਪੁੱਠੇ ਪਾਸੇ ਵੀ ਇਹਦਾ ਇੱਦਾਂ ਹੀ ਸੋਹਣਾ ਜਿਹਾ ਡਿਜ਼ਾਈਨ ਲੱਗਦਾ। ਇਹ ਇੱਕ ਕੁੰਡਾ ਸੀ ਜਿਹੜਾ ਅਸੀਂ ਪਲਟ ਉਹ ਕੀਤਾ ਨਾ, ਦੋ ਉਲਟੇ ਬੁਣਦੇ ਸੀਗੇ। ਇੱਧਰ ਦੇਖੋ, ਇੱਧਰ ਦੋ ਹੈਗੇ ਆ। ਇਹ ਦੇਖੋ, ਇਹ ਡਿਜ਼ਾਈਨ ਹੈ ਜੀ, ਤੁਸੀਂ ਵੀ ਬਣਾਓ, ਬਣਾ ਕੇ ਦੇਖੋ ਕਿੱਦਾਂ ਦਾ ਲੱਗਦਾ, ਕਿੱਦਾਂ ਫੀਲ ਹੁੰਦਾ, ਕੀ ਲੱਗ ਰਿਹਾ, ਕਿੰਨਾ ਸੋਹਣਾ ਲੱਗ ਰਿਹਾ। ਲਾਈਟ ਕਲਰ ਤੇ ਬਣਾਓ, ਡਾਰਕ ਕਲਰ ਤੇ ਬਣਾਓ, ਕਿਸੇ ਵੀ ਕਲਰ ਤੇ ਇਹ ਡਿਜ਼ਾਈਨ ਬਣਾਓ, ਬਹੁਤ ਸੋਹਣਾ ਲੱਗੂਗਾ। ਇਹ ਦੇਖੋ friends, like, subscribe and share ਕਰੋ ਐਂਡ ਕਮੈਂਟ ਕਰਕੇ ਦੱਸੋ ਡਿਜ਼ਾਈਨ ਕਿੱਦਾਂ ਦਾ ਲੱਗਿਆ। Thank you so much for watching.